ਤਲਵਾਰ ਤੋਂ ਵੀ ਡੂੰਘੇ ਜ਼ਖ਼ਮ ਸ਼ਬਦ ਦੇ ਜਾਂਦੇ। ਇੱਕ ਵਾਰ ਨਿਕਲੇ ਜ਼ੁਬਾਨ ਚੋਂ ਫਿਰ ਮੁੜ ਨਹੀਂ ਆਂਦੇ। ਸਾਰੀ ਉਮਰ ਗਲਤੀ ਮੰਨੋ ਤਾਂ ਵੀ ਉਹ ਫੱਟ ਭਰੇ ਨਹੀਂ ਜਾਂਦੇ। ਸ਼ਬਦਾਂ ਦੀ ਚੋਣ ਤਾਂ, ਸ਼ਬਦਾਂ ਦੀ ਚੋਣ ਤਾਂ ਥਾਂ ਥਾਂ ਤੇ ਕਰਨੀ ਔਖੀ ਹੈ, ਪਰ ਥੋੜ੍ਹਾ ਜਿਹਾ ਸੋਚ ਕੇ ਬੋਲਣ ਨਾਲ ਨੇੜਤਾ ਬਣ ਜਾਂਦੀ ਸੌਖੀ ਹੈ। ਸੁਭਾਅ ਵਿੱਚ ਵੀ ਕਈ ਵਾਰ ਮਜ਼ਾਕ ਹੁੰਦਾ ਹੈ, ਸੁਭਾਅ ਵਿੱਚ ਵੀ ਕਈ ਵਾਰ ਮਜ਼ਾਕ ਹੁੰਦਾ ਹੈ, ਪਰ ਸਾਹਮਣੇ ਵਾਲਾ ਹਰੇਕ ਸ਼ਖਸ ਮਜ਼ਾਕ ਨੂੰ ਸਮਝੇ, ਐਨਾ ਕੌਣ ਚਲਾਕ ਹੁੰਦਾ ਹੈ। ਸ਼ਬਦਾਂ ਦੀ ਖੇਡ, ਸ਼ਬਦਾਂ ਦੀ ਖੇਡ ਸਾਰੀਆਂ ਖੇਡਾਂ ਤੋਂ ਤਾਕਤ ਵੱਧ ਲੁਆਉਂਦੀ ਹੈ। ਇਹ ਖੇਡ ਅੰਦਰ ਮਨ ਤੋਂ ਚੱਲਦੀ ਹੈ ਤੇ ਬਾਹਰ ਤਲਵਾਰ ਬਣ ਕੇ ਜਾਂ ਪਿਆਰ ਬਣ ਕੇ ਆਉਂਦੀ ਹੈ, ਤਲਵਾਰ ਬਣ ਕੇ ਜਾਂ ਪਿਆਰ ਬਣ ਕੇ ਆਉਂਦੀ ਹੈ।